ਗੋਲੀ ਆਉਂਦੀ ਹੈ ਆਲ ਕਲੀਅਰ। ਆਲ ਕਲੀਅਰ ਦੇ ਵਿੱਚ ਫੈਨਬੈਂਡਾਜ਼ੋਲ ਸਾਲਟ ਹੈਗਾ ਏ, ਜਿਹੜਾ ਕਿ ਇਹ ਗੱਭਣ ਪਸ਼ੂਆਂ ਲਈ ਵੀ ਸੇਫ ਆ। ਕਿਸੇ ਵੇਲੇ ਕੀ ਪਸ਼ੂਆਂ ਲਵਾਇਆ ਹੁੰਦਾ ਤਾਜ਼ਾ, ਪਰ ਆਪਾਂ ਕਿਸੇ ਵੇਲੇ ਦੇਖਦੇ ਹਾਂ ਵੀ ਨਹੀਂ ਪਸ਼ੂ ਤਾਜ਼ਾ ਲਵਾਇਆ ਏ ਤੇ ਗੋਲੀ ਦਿੰਨੇ ਆ ਤੇ ਉਹ ਬੋਰਡ ਕਰ ਜਾਂਦੀ ਇਹ ਗੋਲੀ ਬਿਲਕੁਲ ਇਹ।
ਇਹੀ ਗੋਲੀ? ਠੀਕ ਹੈ ਜੀ।
ਪਰ ਆਪਾਂ ਜਿਹੜਾ ਸਾਲਟ ਬਣਾਇਆ ਇਹ ਫੈਨਬੈਂਡਾਜ਼ੋਲ ਸਾਲਟ ਆ, ਇਹ ਤੁਸੀਂ ਗੱਭਣ ਨੂੰ ਵੀ ਦੇ ਸਕਦੇ ਹੋ। ਤੇ ਜਦੋਂ ਵੀ ਤੁਸੀਂ ਜਿਹੜਾ ਪ੍ਰੋਡਕਟ ਮੈਂ ਬੈਸਟ ਮਿਨ ਐਡਵਾਂਸ ਦੱਸਿਆ ਸਟਾਰਟ ਕਰਨਾ ਹੈ, ਸਟਾਰਟ ਕਰਨ ਤੋਂ ਇੱਕ ਦੋ ਦਿਨ ਪਹਿਲਾਂ ਤੁਸੀਂ ਖਾਸ ਕਰਕੇ ਡੀਵਰਮਿੰਗ ਕਰਵਾਓ ਪਹਿਲਾਂ ਪਸ਼ੂ ਦੀ।
ਅੱਛਾ ਜੀ।
ਡੀਵਰਮਿੰਗ ਕਰਾਉਣ ਤੋਂ ਬਾਅਦ ਤੁਸੀਂ ਉਹਨੂੰ ਜਿਹੜਾ ਵਾ ਉਹ ਮਿਨਰਲ ਮਿਕਸਚਰ, ਧਾਤਾ ਦਾ ਚੂਰਾ ਜਿਹੜਾ ਆਪਾਂ ਬੈਸਟ ਮਿਨ ਗੋਲਡ ਉਹ ਦੇ ਸਕਦੇ ਹਾਂ।
ਠੀਕ ਹੈ ਜੀ।
ਦੂਜੇ ਨੰਬਰ ਤੇ ਬਾਈ ਜੀ ਆਪਣੇ ਕੋਲ ਹੁਣ ਇੱਕ ਹੋਰ ਬਹੁਤ ਵਧੀਆ ਪ੍ਰੋਡਕਟ ਹੈਗਾ ਹੈ, ਇਹ ਆਪਣੀ ਜੈਲ ਆਉਂਦੀ ਹੈ ਜੀ, ਪ੍ਰੋਵੀਕਲ ਜੈਲ।
ਠੀਕ ਹੈ ਜੀ।
ਪ੍ਰੋਵੀਕਲ ਜੈਲ ਕੀ ਹੈ ਬੇਸਿਕਲੀ, ਜਿਹੜੇ ਪਸ਼ੂ ਨਾਲ ਦਿੱਕਤ ਆਉਂਦੀ ਹੈ ਵੀ ਦੁੱਧੋਂ ਨਹੀਂ ਤੁਰਦੇ ਪਏ, ਵੀ ਦੁੱਧ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ, ਅਸੀਂ ਸਪਲੀਮੈਂਟ ਹੋਰ ਬੜੇ ਦੇ ਰਹੇ ਹਾਂ ਪਰ ਦੁੱਧ ਦੇ ਨਾਲ ਇਸ਼ੂ।
ਠੀਕ ਹੈ ਬਾਈ, ਸਹੀ ਹੈ ਜੀ। ਕਈ ਜਿਵੇਂ ਬਾਈ ਜੀ ਦੇਸੀ ਦਵਾਈਆਂ ਖੰਡ ਖੁੰਡ ਦੇਣ ਲੱਗ ਜਾਂਦੇ ਜ਼ਿਮੀਂਦਾਰ, ਉਹ ਵੀ ਦੁੱਧ ਚੜ੍ਹਦੇ ਨਹੀਂ ਪਸ਼ੂ ਸੂਏ।
ਦੇਖੋ ਉਹ ਕੀ ਹੁੰਦਾ ਵੀ ਦੁੱਧ ਦੁੱਧ ਵਿੱਚ ਵਧਣ ਦੇ ਮਦਦ ਕਰਦੇ, ਜਿਵੇਂ ਆਪਾਂ ਖੰਡ ਦੇਣੇ ਉਹ ਕਾਰਬੋਹਾਈਡਰੇਟ ਹੁੰਦਾ ਬੇਸਿਕਲੀ, ਪਰ ਉਹ ਜ਼ਿਆਦਾ ਜਦੋਂ ਆਪਾਂ ਮਾਤਰਾ ਦੇ ਵਿੱਚ ਦੇ ਦਿੰਦੇ ਨਾ ਉਹਦਾ ਨੁਕਸਾਨ ਵੀ ਕਰ।
ਹਾਂਜੀ ਹਾਂਜੀ, ਉਹ ਨੁਕਸਾਨ ਹੀ ਹੋ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਖੜੇ ਆ ਕਿਸਾਨ ਮੇਲਾ ਫਰੀਦਕੋਟ ਦੇ ਵਿੱਚ ਲੱਗਿਆ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਤੇ ਜਿਹੜੀ ਆਪਾਂ ਹੁਣ ਸਟਾਲ ਤੇ ਖੜੇ ਆ ਇਹ ਹੈਗੀ ਆ ਕਾਰਗਿਲ ਵਾਲਿਆਂ ਦੀ ਸਟਾਲ, ਜਿਹਨੂੰ ਹਰ ਇੱਕ ਕਿਸਾਨ ਵੀਰ ਜਿਹੜੇ ਪਸ਼ੂ ਰੱਖਦੇ ਆ ਸਾਰੇ ਜਾਣਦੇ ਆ, ਬ੍ਰਾਂਡਡ ਕੰਪਨੀ ਹੈ। ਤੇ ਜੇ ਇਹਦੇ ਆਪਾਂ ਗੱਲ ਕਰੀਏ ਪ੍ਰੋਡਕਟਾਂ ਦੀ ਤਾਂ ਹਰ ਇੱਕ ਤਰ੍ਹਾਂ ਦੇ ਪ੍ਰੋਡਕਟ ਇਹਦੇ ਆਉਂਦੇ ਆ, ਜਿਵੇਂ ਹੁਣ ਫੀਡ ਹੈ ਅੱਠ ਹਜ਼ਾਰ ਆਉਂਦੀ ਆ, ਜਾਂ ਟ੍ਰਾਂਜੈਕਸ਼ਨ ਪਲੱਸ ਆਉਂਦੀ ਆ, ਮੈਕਸ ਆਉਂਦੀ ਆ, ਤੇ ਜਿਹੜੇ ਦੂਜੇ ਤਾਕਤ ਵਾਲੇ ਪ੍ਰੋਡਕਟ ਵੀ ਸਾਰੇ ਆਉਂਦੇ ਆ। ਇਹਨਾਂ ਸਾਰੇ ਪ੍ਰੋਡਕਟਾਂ ਦੇ ਵਿੱਚੋਂ ਜਿਹੜੇ ਆਪਾਂ ਪ੍ਰੋਡਕਟ ਵਧੀਆ ਟੌਪ ਤੇ ਚੱਲ ਰਹੇ ਆ ਉਹਨਾਂ ਬਾਰੇ ਕਰਾਂਗੇ ਗੱਲਬਾਤ। ਡਾਕਟਰ ਸਾਹਿਬ ਆਪਣੇ ਨਾਲ ਆ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਮੇਰਾ ਨਾਮ ਮੇਰਾ ਨਾਮ ਕਵਲਜੀਤ ਸਿੰਘ ਹੈ ਔਰ ਮੈਂ ਕਾਰਗਿਲ ਕੰਪਨੀ ਤੋਂ ਹਾਂ ਜੀ।
ਕੀ ਨਾਮ ਬਾਈ ਜੀ ਆਪਣਾ? ਠੀਕ ਹੈ ਜੀ।
ਜਿਵੇਂ ਤੁਸੀਂ
ਤੇ ਬਾਈ ਜੀ ਆਪਣਾ ਪਹਿਲਾਂ ਕੰਪਨੀ ਬਾਰੇ ਦੱਸੋ ਜੀ।
ਹਾਂ ਦੇਖੋ ਜੀ, ਜਿਹਦੇ ਕੰਪਨੀ ਦੇ ਤੁਸੀਂ ਸਟਾਲ ਤੇ ਆਏ ਹੋ, ਬੇਸਿਕਲੀ ਇਹ ਕਾਰਗਿਲ ਕੰਪਨੀ ਅਮਰੀਕਾ ਦੀ ਕੰਪਨੀ ਆ। ਇਹ ਕਾਰਗਿਲ ਕੰਪਨੀ ਜਿਹੜੀ ਆ ਕਰੀਬ ਕਰੀਬ ਮਤਲਬ ਫੀਡ ਦੇ ਨਾਲ ਨਾਲ ਜੋ ਵੀ ਆਪਾਂ ਸਪਲੀਮੈਂਟ ਹੋਰ ਵੀ ਯੂਜ਼ ਕਰਦੇ ਉਹਦੇ ਵਿੱਚ ਵੀ ਇਹ ਹੈਗੀ ਆ। ਔਰ ਕਾਰਗਿਲ ਕੰਪਨੀ ਜਿਹੜੀ ਆ ਮਤਲਬ ਇੱਕ ਗਲੋਬਲੀ ਇਹਦਾ ਆਪਰੇਸ਼ਨ ਆ, ਠੀਕ ਆ। ਤੇ ਇਹ ਫਾਰਮਰ ਜਿੰਨੇ ਵੀ ਆਪਾਂ ਜੇ ਫਾਰਮਰ ਦੀਆਂ ਜੋ ਵੀ ਇਸ਼ੂਜ਼ ਆਉਂਦੇ ਨੇ ਉਹਦੇ ਲਈ ਪ੍ਰੋਡਕਟ ਬਣਾਉਂਦੇ ਨੇ। ਜਿਵੇਂ ਤੁਸੀਂ ਫੀਡ ਦਾ ਨਾਂ ਲਿਆ ਵੀ ਫੀਡ ਕਾਰਗਿਲ ਹੀ ਇਕਲੌਤੀ ਕੰਪਨੀ ਆ ਜਿਹਨੇ ਫਾਰਮਰ ਨੂੰ ਸਹੀ ਦੱਸਿਆ ਹੈ ਵੀ ਕਿਹੜੇ ਟਾਈਮ ਤੇ ਕਿਹੜੇ ਪਸ਼ੂ ਲਈ ਕਿਹੜੀ ਫੀਡ ਬਣੀ ਆ, ਚਾਹੇ ਉਹ ਵੱਛੀਆਂ ਵਾਲੀ ਫੀਡ ਆ ਜਾਂ ਦੁਧਾਰੂ ਪਸ਼ੂਆਂ ਲਈ ਫੀਡ ਆ ਜਾਂ ਟ੍ਰਾਂਜੀਸ਼ਨ ਫੀਡ ਆ। ਉੱਦਾਂ ਹੀ ਅਸੀਂ ਤੁਹਾਨੂੰ ਦੋ ਤਿੰਨ ਪ੍ਰੋਡਕਟਾਂ ਦੀ ਗੱਲ ਕਰਾਂਗੇ ਵੀ ਕਾਰਗਿਲ ਕੰਪਨੀ ਦੇ ਸਪਲੀਮੈਂਟ ਪ੍ਰੋਡਕਟ ਆਉਂਦੇ ਨੇ, ਉਹਨਾਂ ਦੇ ਵਿੱਚ ਆਪਾਂ ਦੇਖਦੇ ਜਿਵੇਂ ਫਾਰਮਰ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ ਅੱਜ ਕੱਲ੍ਹ, ਖਾਸ ਕਰਕੇ ਕਿ ਫਾਰਮਰ ਆਪਣਾ ਬਹੁਤ ਸਾਰਾ ਪੈਸਾ ਉਸ ਚੀਜ਼ 'ਚ ਲਾ ਦਿੰਦਾ ਹੈ ਕਿ ਮੇਰਾ ਪਸ਼ੂ ਬਈ ਜੀ ਬਣਦਾ ਨਹੀਂ, ਜਾਂ ਜੇ ਹੀਟ ਵਿਖਾਉਂਦਾ ਪਿਆ, ਮਤਲਬ ਹੀਟ ਤੇ ਵਿਖਾਉਂਦਾ ਪਿਆ ਪਰ ਗਾਂਹ ਰਹਿੰਦਾ ਨਹੀਂ ਪਿਆ, ਉਹਦੀ ਬੜੀ ਵੱਡੀ ਦਿੱਕਤ ਆਉਂਦੀ ਹੈ।
ਬਣ ਗਿਆ, ਰਹਿੰਦਾ ਨਹੀਂ।
ਤੇ ਕਾਰਗਿਲ ਕੰਪਨੀ ਨੇ ਇੱਕ ਨਵਾਂ ਪ੍ਰੋਡਕਟ ਬਣਾਇਆ ਜੀ, ਇਹ ਬੈਸਟਮਿਨ ਐਡਵਾਂਸ। ਬੈਸਟਮਿਨ ਐਡਵਾਂਸ ਜਿਹੜਾ ਪ੍ਰੋਡਕਟ ਆ ਜੀ, ਇਹਦੇ ਵਿੱਚ ਬਹੁਤ ਮਾਤਰਾ ਦੇ ਵਿੱਚ ਟਰੇਸ ਮਿਨਰਲਸ, ਸਟੇਬਲ ਵਿਟਾਮਿਨ, ਇਹਦੇ ਵਿੱਚ ਨਾਲ ਪਿਊਰੀਫਾਈਡ ਪਲਾਂਟ ਪ੍ਰੋਟੀਨ ਤੇ ਲਿਨਿਕ ਐਸਿਡ ਸੋਰਸ ਯੂਜ਼ ਕੀਤਾ ਹੈ, ਜਿਨ੍ਹਾਂ ਦਾ ਬੇਸਿਕਲੀ ਕੰਮ ਕੀ ਆ ਕਿ ਜਿਹੜੇ ਪਸ਼ੂ ਖੜਦੇ ਨਹੀਂ, ਖੜਨ ਦੇ ਵਿੱਚ ਦਿੱਕਤ ਆਉਂਦੀ ਆ, ਜਾਂ ਪਸ਼ੂ ਜਿਹੜੇ ਬਣਦੇ ਨਹੀਂ ਪਏ ਉਹਨਾਂ ਲਈ ਆ।
ਹਾਂਜੀ ਹਾਂਜੀ,
ਇਹ ਆ ਪਸ਼ੂ ਨੂੰ ਆਪਾਂ ਦੇਣਾ ਕਿਵੇਂ ਆ ਬਾਈ ਜੀ? ਜਿਹੜਾ ਪਸ਼ੂ ਹੈਗਾ ਜੀ ਵੀਹ ਤੋਂ ਪੱਚੀ ਲੀਟਰ ਤੱਕ ਦੁੱਧ ਦੇਣ ਵਾਲਾ ਪਸ਼ੂ, ਉਹਨੂੰ ਆਪਾਂ ਪੰਜਾਹ ਗ੍ਰਾਮ ਤੱਕ ਇਹ ਰੋਜ਼ਾਨਾ ਦੇ ਸਕਦੇ ਆ ਔਰ ਇੱਕ ਮਹੀਨਾ ਘੱਟ ਤੋਂ ਘੱਟ ਇਹ ਪ੍ਰੋਡਕਟ ਨੂੰ ਦੇਣਾ ਹੈ। ਇੱਕ ਮਹੀਨਾ ਦੇਣ ਦੇ ਨਾਲ ਨਾਲ ਇਹ ਜਿਹੜਾ ਤੁਹਾਡਾ ਪਸ਼ੂ ਜਿਹਦੇ 'ਚ ਇਹ ਦਿੱਕਤ ਆ ਰਹੀ ਸੀਗੀ ਵੀ ਪਸ਼ੂ ਬਣਦਾ ਨਹੀਂ ਆ ਜਾਂ ਖੜਦਾ ਨਹੀਂ ਆ, ਉਹਦੇ ਵਿੱਚ ਇਹ ਮਦਦ ਕਰੂਗਾ। ਪਰ ਇਹ ਪਾਊਡਰ ਦੇਣ ਤੋਂ ਪਹਿਲਾਂ ਮੇਰੀ ਕਿਸਾਨ ਵੀਰਾਂ ਨੂੰ ਇੱਕ ਬੇਨਤੀ ਵੀ ਆ ਕਿ ਅਸੀਂ ਕੀ ਕਰਦੇ ਆ, ਅਸੀਂ ਬਹੁਤ ਸਾਰੇ ਪੈਸੇ ਆਪਣੇ ਪਸ਼ੂ ਤੇ ਲਾਉਂਦੇ ਆ, ਪਰ ਕਿਸੇ ਵੇਲੇ ਅਸੀਂ ਆਪਣੇ ਪਸ਼ੂ ਨੂੰ ਮਲੱਪਾ ਰਹਿਤ ਨਹੀਂ ਕਰਦੇ। ਮਲੱਪਾ ਰਹਿਤ ਭਾਵ ਡੀਵਰਮਿੰਗ ਨਹੀਂ ਕਰਾਉਂਦੇ।
ਹੂੰ
ਡੀਵਰਮਿੰਗ ਬੇਹੱਦ ਜ਼ਰੂਰੀ ਹੈ ਪਸ਼ੂਆਂ ਦੇ ਲਈ। ਕਿਉਂ? ਕਿਉਂਕਿ ਜੋ ਵੀ ਆਪਾਂ ਆਪਣੇ ਪਸ਼ੂ ਤੇ ਖਰਚਾ ਕਰ ਰਹੇ ਹਾਂ, ਚਾਹੇ ਉਹ ਫੀਡ ਆ, ਚਾਹੇ ਉਹ ਪੱਠਾ ਹੈ, ਚਾਹੇ ਉਹ ਤੂੜੀ ਆ ਜਾਂ ਉਹ ਦਵਾਈਆਂ ਹੈ, ਅਗਰ ਪਸ਼ੂ ਦੇ ਪੇਟ ਦੇ ਵਿੱਚ ਕੀੜੇ ਨੇ ਤੇ ਸਮਝ ਲਓ ਉਹਦਾ ਤੀਹ ਤੋਂ ਚਾਲੀ ਪਰਸੈਂਟ ਦਾ ਉਹ ਕੀੜੇ ਹੀ ਖਾ ਜਾਂਦੇ ਨੇ, ਬਾਅਦ ਚ ਰਹਿ ਜਾਂਦਾ ਬਾਕੀ ਸੱਠ ਪਰਸੈਂਟ।
ਸਹੀ ਹੈ,
ਅਸੀਂ ਆਪਣਾ ਕਿੰਨੇ ਪੈਸੇ ਦਾ ਲਾਸ ਕਰਦੇ ਆ। ਤਾਂ ਆਪਾਂ ਨੂੰ ਕੀ ਚਾਹੀਦਾ ਕਿ ਆਪਾਂ ਆਪਣੇ ਪਸ਼ੂ ਨੂੰ ਮਲੱਪਾ ਰਹਿਤ ਵੀ ਕਰੀਏ।
ਸਹੀ ਹੈ ਜੀ, ਸਹੀ ਹੈ ਜੀ।
ਉਹਦੇ ਲਈ ਸਭ ਤੋਂ ਪਹਿਲਾਂ ਕੋਈ ਵੀ ਚੀਜ਼ ਸਪਲੀਮੈਂਟ ਸਟਾਰਟ ਕਰਨਾ, ਉਹਦੇ ਲਈ ਤੁਸੀਂ ਆਪਣੇ ਪਸ਼ੂ ਦੇ ਲਈ ਮਲੱਪਾ ਰਹਿਤ ਦਵਾਈ ਦੇ ਸਕਦੇ ਹੋ। ਜਿਵੇਂ ਕਿ ਸਾਡੇ ਕੋਲ Cargill ਦੀ ਹੀ ਇਹ ਗੋਲੀ ਆਉਂਦੀ ਹੈ ਆਲ ਕਲੀਅਰ। ਆਲ ਕਲੀਅਰ ਦੇ ਵਿੱਚ ਫੈਨਬੈਂਡਾਜ਼ੋਲ ਸਾਲਟ ਹੈਗਾ ਏ, ਜਿਹੜਾ ਕਿ ਇਹ ਗੱਭਣ ਪਸ਼ੂਆਂ ਲਈ ਵੀ ਸੇਫ ਆ। ਕਿਸੇ ਵੇਲੇ ਕੀ ਪਸ਼ੂਆਂ ਲਵਾਇਆ ਹੁੰਦਾ ਤਾਜ਼ਾ, ਪਰ ਆਪਾਂ ਕਿਸੇ ਵੇਲੇ ਦੇਖਦੇ ਆ ਵੀ ਨਹੀਂ ਪਸ਼ੂ ਤਾਜ਼ਾ ਲਵਾਇਆ ਏ ਤੇ ਗੋਲੀ ਦਿੰਨੇ ਆ ਤੇ ਉਹ ਬੋਰਡ ਕਰ ਜਾਂਦੀ ਇਹ ਗੋਲੀ ਬਿਲਕੁਲ ਇਹ।
ਇਹੀ ਗੋਲੀ ਜੀ? ਠੀਕ ਹੈ ਜੀ।
ਪਰ ਆਪਾਂ ਜਿਹੜਾ ਸਾਲਟ ਬਣਾਇਆ ਇਹ ਫੈਨਬੈਂਡਾਜ਼ੋਲ ਸਾਲਟ ਆ, ਇਹ ਤੁਸੀਂ ਗੱਭਣ ਨੂੰ ਵੀ ਦੇ ਸਕਦੇ ਹੋ। ਤੇ ਜਦੋਂ ਵੀ ਤੁਸੀਂ ਜਿਹੜਾ ਪ੍ਰੋਡਕਟ ਮੈਂ ਬੈਸਟ ਮਿਨ ਐਡਵਾਂਸ ਦੱਸਿਆ ਸਟਾਰਟ ਕਰਨਾ ਹੈ, ਸਟਾਰਟ ਕਰਨ ਤੋਂ ਇੱਕ ਦੋ ਦਿਨ ਪਹਿਲਾਂ ਤੁਸੀਂ ਖਾਸ ਕਰਕੇ ਡੀਵਰਮਿੰਗ ਕਰਵਾਓ ਪਹਿਲਾਂ ਪਸ਼ੂ ਦੀ।
ਅੱਛਾ ਜੀ,
ਡੀਵਰਮਿੰਗ ਕਰਾਉਣ ਤੋਂ ਬਾਅਦ ਤੁਸੀਂ ਉਹਨੂੰ ਜਿਹੜਾ ਵਾ ਉਹ ਮਿਨਰਲ ਮਿਕਸਚਰ ਧਾਤਾ ਦਾ ਚੂਰਾ ਜਿਹੜਾ ਆਪਾਂ ਬੈਸਟ ਮਿਨ ਗੋਲਡ ਉਹ ਦੇ ਸਕਦੇ ਹਾਂ।
ਠੀਕ ਹੈ ਜੀ,
ਦੂਜੇ ਨੰਬਰ ਤੇ ਬਾਈ ਜੀ ਆਪਣੇ ਕੋਲ ਹੁਣ ਇੱਕ ਹੋਰ ਬਹੁਤ ਵਧੀਆ ਪ੍ਰੋਡਕਟ ਹੈਗਾ ਹੈ। ਇਹ ਆਪਣੀ ਜੈਲ ਆਉਂਦੀ ਹੈ ਜੀ, ਪ੍ਰੋਵੀਕਲ ਜੈਲ।
ਠੀਕ ਹੈ ਜੀ, ਠੀਕ ਹੈ ਬਾਈ,
ਪ੍ਰੋਵੀਕਲ ਜੈਲ ਕੀ ਹੈ ਬੇਸਿਕਲੀ? ਜਿਹੜੇ ਪਸ਼ੂ ਨਾਲ ਦਿੱਕਤ ਆਉਂਦੀ ਹੈ ਵੀ ਦੁੱਧੋਂ ਨਹੀਂ ਤੁਰਦੇ ਪਏ, ਵੀ ਦੁੱਧ ਦੇ ਵਿੱਚ ਬੜੀ ਦਿੱਕਤ ਆ ਰਹੀ ਹੈ, ਅਸੀਂ ਸਪਲੀਮੈਂਟ ਹੋਰ ਬੜੇ ਦੇ ਰਹੇ ਹਾਂ ਪਰ ਦੁੱਧ ਦੇ ਨਾਲ ਇਸ਼ੂ।
ਸਹੀ ਹੈ ਜੀ। ਕਈ ਜਿਵੇਂ ਬਾਈ ਜੀ ਦੇਸੀ ਦਵਾਈਆਂ ਖੰਡ ਖੁੰਡ ਦੇਣ ਲੱਗ ਜਾਂਦੇ ਜ਼ਿਮੀਂਦਾਰ, ਉਹ ਵੀ ਦੁੱਧ ਚੜ੍ਹਦੇ ਨਹੀਂ ਪਸ਼ੂ ਸੂਏ।
ਦੇਖੋ ਉਹ ਕੀ ਹੁੰਦਾ ਵੀ ਦੁੱਧ ਦੁੱਧ ਵਿੱਚ ਵਧਣ ਦੇ ਮਦਦ ਕਰਦੇ, ਜਿਵੇਂ ਆਪਾਂ ਖੰਡ ਦੇਣੇ ਉਹ ਕਾਰਬੋਹਾਈਡਰੇਟ ਹੁੰਦਾ ਬੇਸਿਕਲੀ, ਪਰ ਉਹ ਜ਼ਿਆਦਾ ਜਦੋਂ ਆਪਾਂ ਮਾਤਰਾ ਦੇ ਵਿੱਚ ਦੇ ਦਿੰਦੇ ਨਾ ਉਹਦਾ ਨੁਕਸਾਨ ਵੀ ਕਰਦਾ ਪਸ਼ੂ ਨੂੰ।
ਹਾਂਜੀ ਹਾਂਜੀ, ਉਹ ਨੁਕਸਾਨ ਹੀ ਹੋ ਜੀ। ਹਾਂਜੀ ਹਾਂਜੀ ਹਾਂਜੀ, ਹਾਂ,
ਖਾਸ ਕਰਕੇ ਨੁਕਸਾਨ ਕਿਸ ਕਰਦਾ? ਰਿਪੀਟਰ ਦੀ ਦਿੱਕਤ ਮੇਜਰ, ਜੇ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਕਾਰਬੋਹਾਈਡਰੇਟ ਦਿੰਦੇ ਆ ਤਾਂ ਵੀ ਆਉਂਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ,
ਤੋ ਆਪਾਂ ਨਾ ਬੇਸਿਕਲੀ ਕੰਮ ਵੀ ਆਪਣਾ ਪਸ਼ੂ ਜਿਹੜਾ ਵਾ ਉਹ ਦੁੱਧੋਂ ਸਹੀ ਰਵੇ। ਆਪਣਾ ਜਿਵੇਂ ਆਪਾਂ ਪੁਰਾਣੇ ਸਮੇਂ ਦੀ ਗੱਲ ਕਰ ਲਈ ਹੈ, ਆਪਾਂ ਪਹਿਲਾਂ ਕੈਲਸ਼ੀਅਮ ਦਿੰਦੇ ਹੁੰਦੇ ਸੀਗੇ, ਠੀਕ ਹੈ, ਪਰ ਆਪਣੇ ਕੋ ਇੰਨੀ ਜਿਹੜੀ ਹੁਣ ਸਮੇਂ ਦੀ ਘਾਟ ਆ ਗਈ ਆ, ਸਮੇਂ ਦੀ ਘਾਟ ਭਾਵ ਲੇਬਰ ਨਹੀਂ ਹੈਗੀ ਸਾਡੇ ਕੋਲ, ਠੀਕ ਹੈ ਜੀ।
ਸਹੀ ਹੈ ਜੀ, ਸਹੀ ਹੈ,
ਲੇਬਰ ਦੇ ਕਰਕੇ ਬੜਾ ਵੱਡਾ ਇਸ਼ੂ ਆ, ਜਾਂ ਸਾਨੂੰ ਵੀ ਰੂਟੀਨ ਦੇ ਵਾਈਜ਼ ਬੜੇ ਕੰਮ ਪੈਂਦੇ ਨੇ।
ਸਹੀ ਹੈ,
ਜਿਹੜੀ ਕੈਲਸ਼ੀਅਮ ਹੁੰਦੀ ਸੀਗੀ ਉਹ ਰੋਜ਼ਾਨਾ ਦੇਣੀ ਪੈਂਦੀ ਸੀਗੀ, ਪਰ ਸਾਡੀ ਕੰਪਨੀ ਨੇ ਇਹ ਕੈਲਸ਼ੀਅਮ ਨੂੰ ਹੀ ਜੈਲ ਦੇ ਵਿੱਚ ਇੱਕ ਪ੍ਰੋਡਕਟ ਬਣਾਤਾ ਹੈ।
ਸਹੀ ਹੈ ਜੀ। ਓਕੇ ਜੀ,
ਪ੍ਰੋਵੀਕਲ ਜੈਲ ਨੂੰ ਤੁਸੀਂ ਇੱਕ ਵਾਰ ਅੱਜ ਦੇਤੀ ਨਾ ਤੇ ਤੁਹਾਨੂੰ ਸੱਤ ਦਿਨ ਕੈਲਸ਼ੀਅਮ ਦੇਣ ਦੀ ਲੋੜ ਨਹੀਂ।
ਓਕੇ ਜੀ,
ਇਹਦੇ ਨਾਲ ਜਿਹੜਾ ਤੁਹਾਡਾ ਪਸ਼ੂ ਆ ਉਹ ਪੀਕ ਲੈਵਲ ਸੂਣ ਤੋਂ ਬਾਅਦ ਪੀਕ ਲੈਵਲ ਦੇ ਵਿੱਚ ਜਾਣ ਦੇ ਵਿੱਚ ਵੀ ਮਦਦ ਕਰੂਗਾ। ਤੁਸੀਂ ਉਹਨੂੰ ਤਿੰਨ ਤੋਂ ਚਾਰ ਬੋਤਲਾਂ ਦੇ ਸਕਦੇ ਜੀ ਇੱਕ ਮਹੀਨੇ ਦੇ ਵਿੱਚ, ਸੱਤ ਸੱਤ ਦਿਨ ਬਾਅਦ।
ਠੀਕ ਹੈ ਜੀ। ਇਹ ਬਾਈ ਜੀ ਬੋਤਲ ਆਪਾਂ ਇਕੱਠੀ ਦੇ ਸਕਦੇ ਹਫ਼ਤੇ ਬਾਅਦ ਫੇਰ
ਹਾਂ? ਇੱਕ ਵਾਰੀ ਇਕੱਠੀ ਦੇਣੀ ਹੈ, ਹਫ਼ਤੇ ਬਾਅਦ ਫਿਰ ਦੇਣੀ ਹੈ। ਤਿੰਨ ਸੌ ਐਮ ਐਲ ਦੀ ਬੋਤਲ ਆ ਇਹ, ਤਿੰਨ ਸੌ ਐਮ ਐਲ ਇੱਕ ਹੀ ਟਾਈਮ ਦੀ ਖੁਰਾਕ ਆ ਪਸ਼ੂ ਦੀ।
ਓਕੇ, ਇਹ ਕਿੰਨੇ ਦੀਆਂ ਦੇਣੀ ਆਪਾਂ ਬਈ ਬੋਤਲ?
ਚਾਰ ਬੋਤਲਾਂ ਦੇ ਸਕਦੇ ਹੋ, ਤਿੰਨ ਤੋਂ ਚਾਰ ਬੋਤਲਾਂ ਇੱਕ ਮਹੀਨਾ ਦੇ ਸਕਦੇ ਹੋ।
ਠੀਕ, ਸੂਣ ਤੋਂ ਪਹਿਲਾਂ ਕਿ ਸੂਏ ਤੋਂ ਬਾਅਦ?
ਨਹੀਂ, ਇਹ ਸੂਏ ਤੋਂ ਬਾਅਦ, ਕਮ ਸੇ ਕਮ ਪੰਦਰਾਂ ਦਿਨ ਹੋ ਗਏ ਹੁਣ ਸੂਏ ਨੂੰ ਪਸ਼ੂ ਨੂੰ, ਮੈਲਾ ਮੂਲਾ ਪਸ਼ੂ ਨੇ ਮਾਰਤਾ ਹੋਵੇ, ਇਹ ਇਹ ਉਸ ਟਾਈਮ ਲਈ ਆ। ਦੁੱਧ ਵਾਲਾ ਦੁੱਧ ਵਾਲਾ ਜੈਲ ਆ, ਦੁੱਧ ਵਧਾਉਣ ਵਾਲਾ ਜੈਲ।
ਓਕੇ, ਓਕੇ। ਕਿਸਾਨ ਵੀਰੋ ਦੇਖ ਸਕਦੇ ਹੋ, ਮੰਨ ਲਓ ਆਪਣੇ ਕਈ ਵਾਰੀ ਘਰਾਂ 'ਚ ਪਸ਼ੂ ਸੂੰਦੇ ਆ, ਉਹ ਦੁੱਧ ਘੱਟ ਦਿੰਦੇ ਆ, ਚੜ੍ਹਦੇ ਨਹੀਂ, ਆਪਾਂ ਕੋਈ ਕੋਈ ਦੇਸੀ ਇਲਾਜ ਕਰਦੇ ਆ, ਪਰ ਇਹ Cargill ਨੇ ਬਹੁਤ ਵਧੀਆ ਪ੍ਰੋਡਕਟ ਕੱਢਿਆ। ਇਹ ਤੁਸੀਂ ਚਾਰ ਬੋਤਲਾਂ ਦੇਣੀਆਂ, ਵੈਸੇ ਤਾਂ ਡਾਕਟਰ ਸਾਹਿਬ ਨੇ ਦੱਸਤਾ, ਚਲੋ ਮੈਂ ਵੀ ਰਿਪੀਟ ਕਰ ਰਿਹਾ, ਹਫਤੇ ਹਫਤੇ ਤੋਂ ਦੇਣੀਆਂ ਜਦੋਂ ਪਸ਼ੂ ਸੂ ਪਿਆ, ਸਾਰਾ ਮੈਲਾ ਸਾਫ਼ ਹੋ ਗਿਆ, ਪੇਟ ਪੰਦਰਾਂ ਵੀਹ ਦਿਨ ਪਸ਼ੂ ਨੂੰ ਸੂਏ ਨੂੰ ਹੋ ਗਏ ਹੁਣ। ਤੇ ਬਾਕੀ ਤੁਸੀਂ ਕੰਪਨੀ ਬਾਰੇ ਤਾਂ ਦੱਸਣ ਦੀ ਲੋੜ ਹੀ ਨਹੀਂ, Cargill ਕੰਪਨੀ ਨੂੰ ਹਰ ਇੱਕ ਜ਼ਿਮੀਂਦਾਰ ਜਾਣਦਾ, ਟੌਪ ਦੀ ਬ੍ਰਾਂਡਡ ਕੰਪਨੀ ਹੈ। ਬਹੁਤ ਵਧੀਆ ਲੱਗਿਆ ਬਾਈ ਜੀ ਇਹ ਤੁਹਾਡਾ ਜਿਹੜਾ ਪ੍ਰੋਡਕਟ ਹੈ, ਕਿਉਂ ਹਫਤੇ ਬਾਅਦ ਆਪਾਂ ਦੇਣਾ,
ਰੋਜ਼ ਰੋਜ਼ਾਨਾ ਰੋਜ਼ਾਨਾ ਸਾਡੇ ਕੋਲ ਨਹੀਂ ਦਿੱਤਾ ਜਾਂਦਾ, ਅਸੀਂ ਭੁੱਲ ਜਾਂਦੇ ਕਿਸੇ ਵੇਲੇ।
ਨਹੀਂ ਸਹੀ ਗੱਲ ਹੈ।
ਤਾਂ ਇਹ ਇੱਕ ਵਾਰੀ ਦਿੱਤਾ ਇਹਨੇ
ਤੇ ਦੇਣਾ ਬਾਈ ਜੀ ਵੀ ਆਪਾਂ ਕਾਹਦੇ ਚ ਦੇ ਸਕਦੇ ਵੀ, ਦਾਣੇ ਚ ਜਾਂ ਗੁੜ ਚ?
ਕੋਈ ਦੇਖੋ, ਇਹ ਪਸ਼ੂ ਦੇ ਅੰਦਰ ਜਾਣਾ ਜਿਹਦਾ, ਜੇ ਪਸ਼ੂ ਫੀਡ ਪਾਉਂਦਾ ਫੀਡ ਦੇ ਵਿੱਚ ਦੇ ਦਿਓ, ਕਿਉਂਕਿ ਇਹਨੂੰ ਪ੍ਰੋਡਕਟ ਨੂੰ ਬਣਾਉਣ ਲੱਗਿਆ ਦੋ ਚਾਰ ਖਾਸ ਚੀਜ਼ਾਂ ਦਾ ਧਿਆਨ ਰੱਖੇਗਾ। ਇੱਕ ਤਾਂ ਇਹਦਾ ਜਿਹੜਾ ਰੰਗ ਆ ਉਹ ਹਰਾ ਹੈ।
ਓਕੇ ਜੀ।
ਕਿਉਂ ਹਰਾ ਰੰਗ ਆ? ਕਿਉਂਕਿ ਅਸੀਂ ਕਿਸੇ ਵੇਲੇ ਦੇਖਦੇ ਹਾਂ ਵੀ ਪਸ਼ੂ ਕਈ ਮੂੰਹ ਨਹੀਂ ਫੜਾਉਂਦੇ, ਦਿੱਕਤ ਕਰਦੇ ਨੇ, ਤਾਂ ਇਹ ਪੱਠੇ ਦੇ ਉੱਤੇ ਵੀ ਪਾ ਕੇ ਦੇ ਸਕਦੇ ਆ। ਨਾ ਇਹਦੇ ਵਿੱਚ ਕੋਈ ਬੈਡ ਸਮੈਲ, ਮਾੜੀ ਸਮੈਲ ਠੀਕ ਆ, ਨਾ ਇਹ ਕੋਈ ਇਰੀਟੇਸ਼ਨ ਕਰਦਾ ਹੈ।
ਮਾੜੀ ਸਮੈਲ,
ਤੁਸੀਂ ਪੱਠਿਆਂ ਦੇ ਵਿੱਚ ਜਾਂ ਵੰਡ ਦੇ ਵਿੱਚ ਬਿਲਕੁਲ ਤੁਸੀਂ ਅੰਦਰ ਜਾਣਾ ਚਾਹੀਦਾ।
ਅੰਦਰ ਜਾਣਾ ਚਾਹੀਦਾ, ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਬਾਈ ਜੀ ਪ੍ਰੋਡਕਟ ਆਪਣਾ। ਕੋਈ ਹੋਰ ਵੀ ਲੈ ਕੇ ਆਏ ਜੀ ਕੋਈ?
ਦੇਖੋ ਦੇਖੋ ਜੀ, ਹਾਂਜੀ, ਖਾਸ ਕਰਕੇ ਸਾਡੇ ਕੋਲ ਸਭ ਤੋਂ ਇੰਪੋਰਟੈਂਟ ਪ੍ਰੋਡਕਟ ਹੈਗਾ ਜੀ ਇਹ ਕਲੱਚ।
ਓਕੇ ਜੀ।
ਕਲੱਚ ਬੇਸਿਕਲੀ ਜਿਵੇਂ ਦੇਖੋ ਪਸ਼ੂ ਕੀ ਹੁੰਦਾ ਵਾ ਵੀ ਜਿਹੜਾ ਸਾਡਾ ਪਸ਼ੂ ਹੈ ਨਾ, ਉਹ ਡਿਪੈਂਡ ਹੈਗਾ ਵਾ ਸਾਡੇ ਸੂਏ ਤੇ, ਵੀ ਉਹਦਾ ਸੂਣ ਦਾ ਟਾਈਮ ਬਹੁਤ ਇੰਪੋਰਟੈਂਟ ਟਾਈਮ ਆ। ਉਸ ਟਾਈਮ ਨੂੰ ਕਹਿੰਦੇ ਨੇ ਟ੍ਰਾਂਜੀਸ਼ਨ ਟਾਈਮ। ਟ੍ਰਾਂਜੀਸ਼ਨ ਟਾਈਮ ਤੋਂ ਭਾਵ ਵੀ ਇੱਕ ਡਰਾਈ ਪਸ਼ੂ ਆ, ਮੰਨ ਲਓ ਉਹਨੇ ਦਸ ਪੰਦਰਾਂ ਦਿਨਾਂ ਬਾਅਦ ਸੂਣਾ ਤੇ ਸੂਣ ਤੋਂ ਬਾਅਦ ਦੁੱਧ ਵਾਲੀ ਸਟੇਜ ਦੇ ਵਿੱਚ ਜਾਣਾ, ਉਹਦੀ ਬਾਡੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਚੇਂਜਸ ਆਉਂਦੇ ਨੇ, ਠੀਕ ਹੈ। ਜੇ ਅਸੀਂ ਉਸ ਟਾਈਮ ਤੇ ਆਪਣੇ ਪਸ਼ੂ ਦਾ ਖਿਆਲ ਨਹੀਂ ਰੱਖਦੇ ਤੇ ਸੂਣ ਤੋਂ ਬਾਅਦ ਕਿਸੇ ਵੇਲੇ ਦਿੱਕਤ ਆਉਂਦੀ ਹੈ, ਪਸ਼ੂ ਬਹਿ ਜਾਂਦਾ, ਖਾਸ ਕਰਕੇ ਸੂਤਕੀ ਬੁਖਾਰ ਵੀ ਉਹਨੂੰ ਕਹਿੰਦੇ ਆ, ਜਾਂ ਟਾਈਮ ਸਿਰ ਜੇਰ ਨਹੀਂ ਪਾਉਂਦਾ, ਜਾਂ ਉਹਦੀ ਐਨਰਜੀ ਡੈਫੀਸ਼ੀਐਂਟ ਕੀਟੋਸਿਸ ਨਾਂ ਦੀ ਪ੍ਰੋਬਲਮ ਹੁੰਦੀ ਆ, ਉਹ ਵੀ ਹੁੰਦੀ ਆ। ਇਹ ਪ੍ਰੋਡਕਟ ਦਾ ਬੇਸਿਕਲੀ ਕੰਮ ਕੀ ਹੈ ਵੀ ਦੇਖੋ ਲਿਖਿਆ ਵੀ ਇਹਦੇ ਉੱਪਰ clutch for smooth transition, for smooth transition ਵੀ ਜਿਹੜਾ ਸਾਡਾ ਪਸ਼ੂ ਆ ਸਮੂਥ ਸੂਵੇ, ਉਹਨੂੰ ਸੂਣ ਦੇ ਟਾਈਮ ਤੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਭਾਵ ਕਿ ਸਾਡਾ ਪਸ਼ੂ ਦਾ ਅਗਰ ਸੂਆ ਬੈਟਰ ਆ ਤੇ ਉਹਦਾ ਜਿਹੜਾ ਦੁੱਧ ਹੈ ਨਾ ਅਗਲੇ ਸੂਏ ਦਾ, ਉਹ ਸੂਏ ਤੇ ਹੀ ਡਿਪੈਂਡ ਆ।
ਸਹੀ ਗੱਲ।
ਅਸੀਂ ਆਪਣੇ ਪਸ਼ੂ ਨੂੰ ਬਿਮਾਰੀਆਂ ਤੋਂ ਬਚਾਉਣਾ, ਬਿਮਾਰੀ ਤੋਂ ਭਾਵ ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਆਪਣਾ ਪਸ਼ੂ ਸੂਣ ਤੋਂ ਬਾਅਦ ਟਾਈਮ ਸਿਰ ਜੇਰ ਪਾਵੇ ਔਰ ਉਹਨੂੰ ਸੂਤਕੀ ਬੁਖਾਰ ਨਾ ਹੋਵੇ, ਮਿਲਕ ਫੀਵਰ ਨਾ ਹੋਵੇ, ਜਾਂ ਕੀਟੋਸਿਸ ਐਨਰਜੀ ਡੈਫੀਸ਼ੀਐਂਟ ਜਿਹੜੀ ਕਹਿੰਦੇ ਵੀ ਐਨਰਜੀ ਘਟ ਜਾਂਦੀ ਬੋਡੀ ਚੋਂ, ਉਹ ਨਾ ਹੋਵੇ, ਜਾਂ ਲੀਵਰ ਫੈਟ ਦੀ ਵੀ ਬੜੀ ਸਮੱਸਿਆ ਆਉਂਦੀ ਹੈ।
ਤੇ ਉਹ ਨਾ ਦਿੱਕਤ ਆਵੇ, ਕਿਉਂਕਿ ਸਾਡੇ ਫਾਰਮਰ ਲੋਕ ਕੀ ਕਰਦੇ ਨੇ ਕਿ ਜਿਆਦਾ ਪਸ਼ੂ ਜਦੋਂ ਸੂਣ ਵਾਲਾ ਹੁੰਦਾ ਹੈ ਨਾ, ਤੇ ਤੇਲ ਘਿਓ ਦੇਣਾ ਸ਼ੁਰੂ ਕਰ ਦਿੰਦੇ ਨੇ, ਠੀਕ ਹੈ।
ਸਹੀ ਹੈ,
ਉਹਦੇ ਨਾਲ ਇੱਕ ਨੁਕਸਾਨ ਹੁੰਦਾ, ਕਿਉਂਕਿ ਅੱਜ ਦਾ ਸਮਾਂ ਇਦਾਂ ਦਾ, ਦੇਖੋ ਜਿਵੇਂ ਮੈਂ ਗੱਲ ਕਰਦਾ, ਜਿਹੜੇ ਲੋਕ ਤੇਲ ਘਿਓ ਦਿੰਦੇ ਨੇ, ਮਾੜਾ ਨਹੀਂ ਹੈ ਤੇਲ ਘਿਓ ਦੇਣਾ, ਪਰ ਉਹਨਾਂ ਲਈ ਜਿਹੜੇ ਪਸ਼ੂ ਨੂੰ ਤੁਸੀਂ ਦੋ ਤੋਂ ਚਾਰ ਕਿਲੋਮੀਟਰ ਰੋਜ਼ਾਨਾ ਪੈਦਲ ਤੋਰਦੇ ਹੋ, ਪਰ ਅੱਜ ਕੱਲ ਦਾ ਸਮਾਂ ਇਦਾਂ ਦਾ, ਅਸੀਂ ਇੱਕ ਕਿੱਲੇ ਤੋਂ ਚੱਕਦੇ ਆ, ਦੂਜੇ ਕਿੱਲੇ ਤੇ ਬੰਨ੍ਹਦੇ ਆ।
ਸਹੀ ਹੈ ਜੀ, ਹਾਂਜੀ, ਸਹੀ ਹੈ,
ਉਸ ਟਾਈਮ ਤੇ ਜਿਹੜਾ ਤੇਲ ਘਿਓ ਦਿੱਤਾ ਹੈ, ਉਹ ਪਸ਼ੂ ਨੂੰ ਨੁਕਸਾਨ ਕਰਦਾ, ਲੀਵਰ ਨੂੰ ਫੈਟੀ ਕਰਦਾ, ਲੀਵਰ ਦੇ ਉੱਪਰ ਉਹ ਤਹਿ ਜਮਾ ਲੈਂਦਾ ਹੈ, ਜਿਹਦੇ ਕਰਕੇ ਜਿਹੜਾ ਲੀਵਰ ਦਾ ਕੰਮ ਕਰਨਾ ਨਾ ਉਹ ਘਟ ਜਾਂਦਾ ਹੈ।
ਸਹੀ ਹੈ ਜੀ,
ਤਾਂ ਇਹਦੇ ਵਿੱਚ ਇਹੋ ਜਿਹੀ ਚੀਜ਼ ਪਾਈਆਂ ਨੇ ਕਈ ਚੀਜ਼ਾਂ ਕਿ ਜਿਹੜੀਆਂ ਲੀਵਰ ਨੂੰ ਇਫੈਕਟਿਵ ਕਰਦੀਆਂ ਨੇ, ਕਿ ਜਿਹੜੀ ਉਹ ਫੈਟ ਘਿਓ ਜਿਹੜਾ ਤੇਲ ਵਗੈਰਾ ਦਿੱਤਾ ਉਹ ਜੰਮਿਆ ਹੋਇਆ, ਉਹਨੂੰ ਵੀ ਐਨਰਜੀ 'ਚ ਕਨਵਰਟ ਕਰੇ।
ਸਹੀ ਹੈ, ਠੀਕ ਹੈ ਜੀ,
ਤਾਂ ਸੂਣ ਤੋਂ ਬਾਅਦ ਕੋਈ ਵੀ ਦਿੱਕਤ ਪਸ਼ੂ ਨੂੰ ਨਾ ਆਵੇ, ਜਿਵੇਂ ਜੇਰ ਟਾਈਮ ਸਿਰ ਪੈ ਜੇ, ਸੂਤਕੀ ਬੁਖਾਰ ਨਾ ਹੋਵੇ। ਤਾਂ ਜਦੋਂ ਤੁਸੀਂ ਉਹਨੂੰ ਪ੍ਰੀਵੈਂਟ ਕਰ ਲਿਆ, ਬਿਮਾਰੀਆਂ ਤੋਂ ਬਚਾ ਲਿਆ ਜਿਹੜੀਆਂ ਸੂਣ ਤੋਂ ਬਾਅਦ ਹੁੰਦੀਆਂ ਨੇ, ਤਾਂ ਤੁਹਾਡੇ ਪਸ਼ੂ ਨੇ ਵੀਰੋ ਦੁੱਧ ਤਾਂ ਦੇਣਾ ਹੀ ਹੈ। ਇਹ ਕੁਦਰਤੀ ਨੈਚੁਰਲੀ ਪ੍ਰੋਸੈਸ ਆ, ਦੁੱਧ ਤਾਂ ਉਹਨੇ ਦੇਣਾ ਹੀ ਹੈ।
ਸਹੀ ਹੈ, ਸਹੀ ਹੈ ਜੀ। ਇਹ ਬਾਈ ਜੀ ਸੂਣ ਤੋਂ ਆਪਾਂ ਕਿੰਨਾ ਟਾਈਮ ਪਹਿਲਾਂ ਦੇਣਾ ਜੀ ਇਹ?
ਦੇਖੋ ਜੀ, ਇਹ ਸੂਣ ਤੋਂ ਤੁਸੀਂ ਪੰਦਰਾਂ ਕੁ ਦਿਨ ਪਹਿਲਾਂ ਸਟਾਰਟ ਕਰ ਸਕਦੇ ਜੇ।
ਓਕੇ, ਤੇ ਡੋਜ਼ ਜੀ?
ਇਹ ਇੱਕ ਪੈਕੇਟ ਦੇ ਵਿੱਚ ਪੰਦਰਾਂ ਪੁੜੀਆਂ ਨੇ, ਪੰਦਰਾਂ ਪੁੜੀਆਂ, ਇਹ ਸੌ ਸੌ ਗ੍ਰਾਮ ਦੀਆਂ ਪੁੜੀਆਂ ਬਣੀਆਂ।
ਓਕੇ, ਪੁੜੀਆਂ ਜੀ
ਇੱਕ ਪੁੜੀ ਆਪਣੇ ਪਸ਼ੂ ਨੂੰ ਰੋਜ਼ਾਨਾ ਦੇਣੀ ਹੈ, ਪੰਦਰਾਂ ਦਿਨ ਤੁਸੀਂ ਇਹ ਦੇਣੀ ਹੈ, ਤੇ ਸੂਣ ਤੋਂ ਬਾਅਦ ਇੱਕ ਪੈਕੇਟ ਦੇ ਦੇਣਾ।
ਰੋਜ਼ਾਨਾ ਦੇਣੀ।
ਦੋ ਪੈਕੇਟ ਪੂਰੇ ਪਸ਼ੂ ਦੇ ਸੂਆ, ਪੂਰਾ ਸੂਆ ਜਿਹੜਾ ਜਿਹੜਾ ਉਹਦੇ ਵਿੱਚ ਸਿਰਫ ਇਹ ਇਹ ਦੋ ਪੈਕੇਟ ਹੀ ਦੇਣੇ ਆ ਇੱਕ ਟਾਈਮ।
ਅੱਛਾ ਜੀ, ਓਕੇ ਓਕੇ, ਠੀਕ ਹੈ। ਜਿਹੜਾ ਆਪਾਂ ਬਾਅਦ ਚ ਦੇਵਾਂਗੇ ਬਾਈ ਜੀ, ਫਿਰ ਉਹ ਵੀ ਜਿਵੇਂ ਮੈਲਾ ਪੇਟ ਪੂਟ ਸਾਫ਼ ਹੋ ਜਾਊਗਾ।
ਦੇਖੋ ਜੋ ਉਹ ਮੈਲਾ ਮੂਲਾ ਪਸ਼ੂ ਨੇ ਕੀ ਹੁੰਦਾ ਵਾ ਵੀ ਸੂਣ ਤੋਂ ਬਾਅਦ ਅੱਠ ਦਸ ਦਿਨ ਤੱਕ ਮੈਲਾ ਮਾਰਨਾ ਹੁੰਦਾ ਹੈ।
ਸਹੀ ਹੈ ਜੀ,
ਮੈਲਾ ਮਾਰਨ ਭਾਵ ਆਪਣੀ ਬੱਚੇਦਾਨੀ ਨੂੰ ਸਾਫ਼ ਕਰਨਾ ਹੈ ਅਗਲੀ ਹੀਟ ਲਈ, ਆਪਣੀ ਅਗਲੀ ਹੀਟ ਵਧੀਆ ਬਣੇ, ਠੀਕ ਬਿਲਕੁਲ ਰਹਿ ਜੇ ਉਹਦੇ ਲਈ ਫਿਰ ਤਾਂ ਹੀ ਅਸੀਂ ਰਿਕਮੈਂਡ ਕਰਦੇ ਕਿ ਸੂਣ ਤੋਂ ਬਾਅਦ ਪਸ਼ੂ ਮੈਲਾ ਮੂਲਾ ਚੰਗੀ ਤਰ੍ਹਾਂ ਮਾਰੇ, ਤੇ ਜਿਹੜੀ ਐਨਰਜੀ ਘਟਦੀ ਉਹਦੀ ਬਾਡੀ ਚੋਂ, ਕਿਉਂਕਿ ਦੁੱਧ ਅਸੀਂ ਲੈਂਦੇ ਆ ਨੈਚੁਰਲੀ ਉਹਦੇ ਵਿੱਚ ਐਨਰਜੀ ਬਾਹਰ ਆਉਂਦੀ ਆ, ਵਿਟਾਮਿਨ ਮਿਨਰਲ ਬਾਹਰ ਆਉਂਦੇ ਨੇ, ਤਾਂ ਉਹ ਜਿਹੜੀ ਐਨਰਜੀ ਨਾ ਘਟੇ ਉਹਦੇ ਲਈ ਆ ਜੀ।
ਠੀਕ ਹੈ ਜੀ, ਹਾਂ ਵਧੀਆ, ਪਹਿਲੀ ਵਾਰੀ ਰਹਿ ਜੇ ਪਸ਼ੂ ਜੀ। ਹਾਂਜੀ, ਸਹੀ ਹੈ, ਸਹੀ ਹੈ, ਸਹੀ ਹੈ, ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਡਾਕਟਰ ਸਾਹਿਬ ਤੁਹਾਡੇ ਨਾਲ ਮਿਲ ਕੇ। ਕੋਈ ਹੋਰ ਪ੍ਰੋਡਕਟ ਆਪਣਾ ਜਿਹੜਾ ਟੌਪ ਤੇ ਚੱਲ ਰਿਹਾ ਰਹਿ ਤਾਂ ਨਹੀਂ ਗਿਆ ਜਿਹੜੀ ਜ਼ਿਆਦਾ ਪਸ਼ੂਆਂ ਨੂੰ ਜ਼ਰੂਰਤ ਹੈ ਜੀ?
ਬਹੁਤ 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 ਧੰਨਵਾਦ। ਦੇਖੋ ਜੀ, ਕਾਰਗਿਲ ਦੇ ਬਹੁਤ ਸਾਰੇ ਪ੍ਰੋਡਕਟ ਨੇ, ਬਿਲਕੁਲ ਬਹੁਤ ਸਾਰੇ ਪ੍ਰੋਡਕਟ ਨੇ, ਪਰ ਅਗਰ ਫਾਰਮਰ ਇਹਨਾਂ ਤਿੰਨਾਂ ਚਾਰ ਚੀਜ਼ਾਂ ਦਾ ਹੀ ਖਿਆਲ ਰੱਖ ਲਏ, ਜਿਵੇਂ ਪਹਿਲਾਂ ਤਾਂ ਅਸੀਂ ਡੀਵਰਮਿੰਗ ਦੇ ਬਾਰੇ ਦੱਸ ਚੁੱਕੇ ਹਾਂ ਕਿ ਆਪਣੇ ਪਸ਼ੂ ਨੂੰ ਹਰ ਤਿੰਨ ਮਹੀਨੇ ਬਾਅਦ ਮਲੱਪਾ ਰਹਿਤ ਕਰ ਲੈਣਾ, ਤਾਂ ਪਸ਼ੂ ਤੇ ਦੋ ਤੁਸੀਂ ਆਪਣੇ ਪਸ਼ੂ ਤੇ ਖਰਚਾ ਕਰ ਰਹੇ ਹੋ, ਉਹਦਾ ਪੂਰਾ ਦਾ ਪੂਰਾ ਫਾਇਦਾ ਲਓਗੇ।
ਪ੍ਰੋਡਕਟ ਤਾਂ ਆਉਂਦੇ, ਹਾਂਜੀ ਹਾਂਜੀ,
ਦੂਜੇ ਨੰਬਰ ਤੇ ਤੁਹਾਨੂੰ ਮੈਂ ਜਿਵੇਂ ਬੈਸਟਮਿਨ ਐਡਵਾਂਸ ਬਾਰੇ ਦੱਸਿਆ ਸੀਗਾ ਵੀ ਇਹ ਵਧੀਆ ਧਾਤਾਂ ਦਾ ਚੂਰਾ, ਇਹ ਨਵੀਂ ਚੀਜ਼ ਆਈ ਆ, ਇਹਦੇ ਨਾਲ ਪਸ਼ੂ ਜਿਹੜੇ ਆ ਉਹ ਠਹਿਰਨ ਦੇ ਵਿੱਚ ਮਦਦ ਮਿਲਦੀ ਆ।
ਸਹੀ,
ਤੀਸਰੇ ਨੰਬਰ ਤੇ ਜੈਲ ਦੱਸੀ ਸੀਗੀ ਵੀ ਦੁੱਧ ਵਾਲੇ ਪਸ਼ੂ, ਜਿਹੜੇ ਪਸ਼ੂਆਂ ਦੇ ਵਿੱਚ ਦੁੱਧ ਘਟ ਜਾਂਦਾ ਏ, ਉਹ ਉਹਨੂੰ ਪੂਰਾ ਕਰਨ ਦੇ ਲਈ ਪ੍ਰੋਵੀਕਲ ਜੈਲ ਆ, ਬਿਲਕੁਲ ਚਾਰ ਬੋਤਲਾਂ ਦੇਣੀਆਂ।
ਹਾਂਜੀ ਹਾਂਜੀ, ਚਾਰ ਬੋਤਲਾਂ, ਹਾਂਜੀ, ਚਾਰ ਬੋਤਲਾਂ ਦਿਓ, ਇਹ ਪੰਦਰਾਂ ਵੀਹ ਦਿਨ ਹੋ ਜਾਣੇ।
ਔਰ ਲਾਸਟ ਤੇ ਦੱਸਿਆ ਵਾ ਵੀ ਪਸ਼ੂ ਦਾ ਸੂਆ ਸਹੀ ਰਵੇ, ਇਹ ਕਲੱਚ।
ਸਹੀ ਹੈ ਜੀ, ਬਹੁਤ ਵਧੀਆ, ਹਾਂਜੀ ਲੱਗਿਆ ਡਾਕਟਰ ਸਾਹਿਬ, ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ।
ਤੋਂ ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਨਹੀਂ ਦੇਖੋ ਜੀ, ਕਿਸਾਨ ਵੀਰਾਂ ਨੂੰ ਸਹੀ ਚੀਜ਼ ਮਿਲੇ, ਸਹੀ ਚੀਜ਼ ਦਾ ਫਾਇਦਾ ਲੈਣ, ਤੇ ਸਾਡਾ ਵੀ ਉਹਦੇ ਵਿੱਚ ਬਹੁਤ ਵੱਡਾ ਰੋਲ ਆ ਵੀ ਅਸੀਂ ਇੱਕ ਵਧੀਆ ਕੰਪਨੀ ਤੋਂ ਬਿਲੋਂਗ ਕਰਦੇ ਹਾਂ, ਤੇ ਫਾਰਮਰ ਜਿਹੜਾ ਵਾ ਵੀ ਉਹ ਇਸ ਧੰਦੇ ਨੂੰ ਜਿਹੜਾ, ਕਿਉਂਕਿ ਡੇਅਰੀ ਇੱਕ ਇਹੋ ਜਿਹਾ ਧੰਦਾ ਹੈ ਕਿ ਜਿਹੜਾ ਅਸੀਂ ਖੇਤੀ ਦੇ ਨਾਲ ਨਾਲ ਸਹਾਇਕ ਧੰਦੇ ਦੇ ਵਿੱਚੋਂ ਸਭ ਤੋਂ ਵਧੀਆ ਪ੍ਰੋਫਿਟ ਧੰਦੇ ਜੋ ਕਮਾ ਸਕਦੇ ਹਾਂ ਜੀ।
ਸਹੀ ਹੈ ਜੀ, ਸਹੀ, ਸਹੀ ਹੈ, ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਤੁਸੀਂ ਜਿਹੜੇ ਵੀ ਕਾਰਗਿਲ ਦੇ ਪ੍ਰੋਡਕਟ ਵਰਤ ਰਹੇ ਹੋ, ਫੀਡ ਆ ਜਾਂ ਜਿਹੜੇ ਤੁਹਾਨੂੰ ਡਾਕਟਰ ਸਾਹਿਬ ਨੇ ਦੱਸੇ ਆ, ਕਮੈਂਟ ਦੇ ਵਿੱਚ ਜਰੂਰ ਦੱਸੋ ਬਈ ਤੁਹਾਨੂੰ ਕਿਵੇਂ ਰਿਜ਼ਲਟ ਮਿਲਿਆ। ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ।
ਧੰਨਵਾਦ ਜੀ, ਮਿਹਰਬਾਨੀ, ਮਿਹਰਬਾਨੀ।
ਓਕੇ ਜੀ, ਠੀਕ ਹੈ ਜੀ, ਧੰਨਵਾਦ।